ਉਹ ਇਹਦੇ ਘਰ ਵਾਲੀ ਆਈ, ਉਹ ਦੇਖੋ ਬੋਤਲ ਜੀ ਤਾਹਾ ਚੜ੍ਹਾਤੀ ਪਤੰਦਰ ਨੇ, ਪੂਰਾ ਸਿਰੇ ਦੇ ਜੁਗਾੜ ਬਣਾ ਕੇ ਦੇਖੋ। ਲਵੀ ਉਹਨੂੰ ਪਤਾ ਹੀ ਨਹੀਂ ਲੱਗਣ ਦਿੰਦਾ ਵੀ ਕਿਵੇਂ ਠੋਕ ਦਿੰਦਾ। ਇਹ ਦੇਖੋ, ਆਹ ਲਓ, ਲੱਗਦਾ ਘਾਹ ਜਿਹਾ ਕੱਟ ਰਿਹਾ। ਦੇਖੋ, ਉਹ ਦੇਖ ਕੇ ਪਰਾਂ ਨੂੰ ਮੁੜ ਗਈ। ਆਹ ਦੇਖੋ, ਪੂਰਾ ਪੂਰੀ ਪੇਟੀ ਧਰੀ ਫਿਰਦਾ। ਦੇਖੋ, ਆਹ ਠੋਕਿਆ ਆਹ ਜੀ, ਸਿਰਾ ਲਾ ਗਿਆ ਇਸ ਬੰਦੇ ਨੇ। ਦੇਖੋ, ਫੇਰ ਲੱਗ ਗਿਆ। ਆਹ ਦੇਖੋ, ਲਵੀ ਬੈਠਾ, ਉਹ ਕੁਛ ਲੱਗੀ ਪਈ ਹੈ ਕਰਨ। ਆਹ ਪਤਾ ਨਹੀਂ ਕੀ ਕੱਟਣ ਦੇ ਤਰੀਕੇ। ਉਹ ਦੇਖੋ, ਪੈਗ ਪਾ ਲਿਆ। ਕਿਉਂ ਬਾਈ ਜੀ, ਹੈ ਨਾ ਸਿਰੇ ਦਾ ਜੁਗਾੜੀ ਬੰਦਾ। ਦੇਖੋ, ਉਹਦੇ ਘਰ ਵਾਲੇ ਨੂੰ ਪਤਾ ਹੀ ਨਹੀਂ ਲੱਗ ਰਿਹਾ। ਦੇਖੋ, ਉਹਨੂੰ ਲੱਗਦਾ ਵੀ ਕੰਮ ਲੱਗਿਆ ਪਿਆ। ਦੇਖੋ, ਲਵੇ ਹੀ ਠੋਕੀ ਤੁਰਿਆ ਉਹਦਾ। ਉਹ ਦੇਖੋ, ਅੱਖ ਨਹੀਂ ਝਮਕਣ ਦਿੰਦਾ। ਆਹ ਪਤੰਦਰ ਸਿਰੇ ਦਾ ਸ਼ਰਾਬੀ ਬੰਦਾ ਹੈ। ਆਹ ਦੇਖੋ, ਕਹਿੰਦਾ ਬੱਲਾ ਜਿਹਾ ਉਹਦੇ ਵਿੱਚੋਂ ਕੱਢ ਕੇ ਡੱਬੇ ਚੋਂ ਅਲੱਗ ਭਰ ਗਿਆ। ਉਹ ਦੇਖੋ, ਕਹਿੰਦਾ ਲਿਆ ਫੜਾ, ਇਹ ਚੜ੍ਹਾਤਾ। ਦੇਖਿਆ, ਉਹ ਥੱਲੇ ਲੱਗ ਗਈ ਕੰਮ ਜਾਈ ਉਹਦੇ ਵਿੱਚ ਲਿਫਾਫਾ। ਉਹ ਦੇਖੋ, ਉਸੇ ਦੇ ਵਿੱਚ ਹੀ ਫਿੱਟ ਕਰੀ ਫਿਰਦਾ ਕੇਨ। ਕੀ ਕਹੋਗੇ ਬਾਈ ਜੀ? ਸੱਚ ਹੈ ਬਾਈ ਜੀ, ਆਹ ਫਸ ਗਿਆ ਹੁਣ ਲੱਗਦਾ। ਇਹ ਦੇਖੋ, ਦੇਖੀ ਜਾਂਦੀ ਹੈਗੀ। ਦੇਖਦਾ ਉਹਦੇ ਦਸਤਾਨਿਆਂ ਦੇ ਵਿੱਚ ਵੀ ਪਾ ਰੱਖੇ ਨੇ ਪਤੰਦਰ ਨੇ। ਇਹ ਆਹ ਕੁਛ ਡਿੱਗਿਆ, ਇਹ ਇਹਦੇ ਵਿੱਚੋਂ ਵੀ ਦੇਖਦੀ ਹੈ, ਇਹ 'ਚ ਵੀ ਦੇਖੋ ਫਿੱਟ ਕਰੀ ਫਿਰਦਾ। ਕੋਈ ਜਗ੍ਹਾ ਹੀ ਨਹੀਂ ਛੱਡੀ ਪਤੰਦਰ ਨੇ, ਥਾਂ ਥਾਂ 'ਤੇ ਸੈੱਟ ਕਰ ਰੱਖੀ ਆ। ਦੇਖੋ, ਉਹ ਲੈ ਗਈ ਸਾਰਾ ਕੁਝ ਚੱਕ ਕੇ। ਦੇਖਦੇ ਜਾਓ ਹੁਣ। ਇਹ ਉਹ ਪਤੰਦਰ ਨੇ ਦੇਖੋ ਟੋਪੇ ਜਿਹੇ 'ਚ ਵੀ ਪਾ ਰੱਖੀ ਸੀ। ਦੇਖੋ, ਦੇਖਦਾ ਆਹ ਕਹਿੰਦੀ ਖਾਣਾ ਖਾਣ ਵੇਲੇ, ਕਹਿੰਦੀ ਅੱਜ ਨਹੀਂ ਪੀਣ ਦਿੰਦੀ। ਆਹ ਚੱਕੋ, ਸਾਰਾ ਕੁਛ ਇਹਦਾ ਚੈੱਕ ਕਰੂਗੀ। ਹਲੋ, ਇਹਦੇ ਵਿੱਚ ਵੀ ਫਿੱਟ ਕਰਕੇ ਇਹ 'ਚੋਂ ਵੀ ਕੱਢ ਲਈ। ਬੰਦਾ ਕੋਈ ਨਹੀਂ, ਕਿਉਂਕਿ ਜੁਗਾੜ ਹੈਗਾ ਬੰਦੇ ਨੂੰ ਲੱਗਦਾ। ਦੇਖਦੇ ਜਾਓ, ਇਹਨੂੰ ਕੋਈ ਟੈਨਸ਼ਨ ਨਹੀਂ। ਇਹ ਦੇਖੋ, ਇੱਧਰ ਵੀ ਫਿੱਟ ਕਰਕੇ ਹੈ। ਆਹ ਕੀ ਹੈ? ਕਹਿੰਦੀ ਉਹ ਸਿਰਾ ਲਾ ਕੇ ਪਤੰਦਰ ਨੇ। ਇਹ ਦੇਖੋ, ਆ ਲੋ, ਕਹਿੰਦਾ ਕਿ ਨਹੀਂ ਪਾਬੰਦੀਆਂ ਲਾ ਲੈ। ਆ ਲੋ, ਚੱਕੋ ਬਾਈ ਜੀ, ਇਹ 'ਚ ਵੀ ਫਿੱਟ ਕਰਕੇ ਇਹਨੇ ਤਾਂ। ਬਾਈ ਜੀ, ਕੀ ਕਹੋਗੇ ਇਸ ਬੰਦੇ ਲਈ ਯਾਰ, ਸਿਰਾ ਲਾ ਕੇ ਇਹਨੇ ਤਾਂ। ਆਹ ਲੋ, ਹੁਣ ਆਹ ਕੀ ਕਰਨ ਲੱਗ ਗਿਆ ਹੁਣ ਇਹ। ਦੇਖੋ ਬਾਈ ਜੀ, ਇਹ ਤਾਂ ਪੂਰਾ ਸਿਰੇ ਦਾ ਸ਼ਰਾਬੀ ਬੰਦਾ ਹੈ। ਇਹਨੇ ਤਾਂ ਥਾਂ ਥਾਂ 'ਤੇ ਜੁਗਾੜ ਫਿੱਟ ਕਰਕੇ ਹੈਗਾ। ਉਹਨੂੰ ਐਂ ਲੱਗਦਾ ਵੀ ਮੈਂ ਤਾਂ ਸਬਜ਼ੀ ਕਟਾਈ ਜਾਂਦੀ ਹਾਂ ਤੂੰ, ਪਰ ਇਹ ਕੀ ਜਾਣੇ। ਇਹ ਦੇਖੋ, ਇਹ ਆਹ ਲੋ, ਆਰੇ ਜਿਹੇ 'ਚ ਵੀ ਫਿੱਟ ਕਰਕੇ ਹੈ। ਬਾਈ ਜੀ, ਇਹਨੂੰ ਤਾਂ ਹੋਰ ਕੁਛ ਨਹੀਂ ਸੋਚਦਾ, ਇਹਨੂੰ ਤਾਂ ਪੈਗ ਹੀ ਸੋਚਦਾ। ਬਾਕੀ।
ਬਾਈ ਜੀ, ਸਿਰੇ ਦਾ ਜੁਗਾੜੀ ਬੰਦਾ ਇਹਦਾ, ਨਾਲੇ ਕੰਮ ਕਰਦਾ। ਆਹ ਪਤਾ ਨਹੀਂ ਹੁਣ ਕੀ ਕੱਟਣ ਲੱਗ ਗਿਆ, ਕੇਨ ਜੇ ਡਿੱਗੀ ਜਾਂਦੇ ਆ ਵਿੱਚੋਂ। ਉਹ ਵੀ ਉੱਠ ਕੇ ਆਈ ਉੱਧਰੋਂ, ਉਹ ਵੀ ਚੱਕਰਾਂ 'ਚ ਪੈ ਗਈ। ਬਾਈ ਜਮਾਂ ਸਿਰਾ ਲਾਤਾ ਬਾਈ ਇਸ ਬੰਦੇ ਨੇ ਤਾਂ। ਬਾਕੀ ਤੁਸੀਂ ਕੀ ਕਹੋਗੇ? ਪੂਰਾ ਘੈਂਟ ਜੁਗਾੜ ਤਿਆਰ ਕੀਤੇ ਹੋਏ ਨੇ ਬੰਦੇ ਨੇ। ਦੇਖੋ ਕਿਤੇ ਹੀ ਹੈ, ਕਹਿੰਦਾ ਕਿਤੇ ਮਰਜ਼ੀ ਜਾਣਾ ਪੈ ਜੇ, ਜੁਗਾੜ ਤਾਂ ਤਿਆਰ ਹੈ। ਆਹ ਲਓ, ਆਹ ਝਾੜੂ ਜਿਹਾ ਲਾਉਂਦੀ ਆ ਗਈ ਫੇਰ ਇਹਦੇ ਲਈ, ਪੈਗ ਠੋਕਿਆ, ਉਹ ਚੜ੍ਹਾਤੀ ਬੋਤਲ ਤਾਹਾਂ ਨੂੰ, ਉਹਨੂੰ ਸ਼ੱਕ ਜਿਹਾ ਪਿਆ। ਉਹ ਦੇਖੋ ਇਹ ਉਹ ਫੇਰ ਮੁੜ ਗਈ। ਇਹ ਆਹ ਲਓ, ਇਹ ਸੁੱਤੀ ਪਈ ਹੈ, ਲਓ ਝਾੜੂ ਲਾਉਣ ਲੱਗਿਆ, ਲੈ ਚੱਕੋ, ਉਹਦੇ ਥੱਲੋਂ ਹੀ ਕੱਢ ਲਈ, ਉਹ ਲੈ ਗਿਆ ਬਾਈ ਜੀ। ਬਾਈ ਸਿਰੇ ਦਾ ਘੈਂਟ ਹੈ ਬੰਦਾ ਬਾਈ, ਕੀ ਕਹੋਗੇ ਇਸ ਬੰਦੇ ਲਈ? ਆਹ ਲਓ, ਪਤਾ ਨਹੀਂ ਥਾਂ ਥਾਂ 'ਤੇ ਪਤੰਦਰ ਨੇ ਫਿੱਟ ਕਰ ਰੱਖੀ ਹੈ। ਇਹ ਤਾਂ ਬਾਈ ਪੂਰਾ ਘੈਂਟ ਸ਼ਰਾਬੀ ਹੈ। ਬਾਕੀ ਤੁਸੀਂ ਬਾਈ ਜੀ ਕੀ ਕਹੋਗੇ ਇਸ ਬੰਦੇ ਲਈ? ਇਹ ਆਹ ਦੇਖੋ, ਜਮਾਂ ਲਵੀ ਕੰਮ ਕਰ ਜਾਂਦਾ। ਹਲੋ, ਜਮਾਂ ਲਵੇ ਬੈਠਾ ਬੈਠਾ ਹੀ ਕੰਮ ਆਪਦਾ ਕਰ ਜਾਂਦਾ ਪੂਰਾ। ਇਹ ਦੇਖੋ, ਆਹ ਲਓ, ਆਹ ਦਾਤ ਜੇ ਤੇ ਵੀ ਕਰ ਕੀ ਬੈਠਾ ਬਾਈ ਜੀ, ਜਮਾਂ ਸਿਰਾ ਲਾ ਰੱਖਿਆ ਬੰਦੇ ਨੇ। ਦੇਖੋ, ਕਹਿੰਦਾ ਫੜ ਕੇ ਦਿਖਾ ਮੈਨੂੰ, ਆ ਚੱਕੋ। ਇੱਥੇ ਆ ਚੱਪੂ ਜਿਹੇ 'ਚ ਵੀ ਫਿੱਟ ਕਰਕੇ ਇਹਦਾ ਕੋਈ ਜਗ੍ਹਾ ਹੀ ਨਹੀਂ ਬਖਸ਼ੀ ਪਤੰਦਰ ਨੇ। ਉਹ ਆ ਗਈ ਲਓ, ਇਹ ਉਹਨੂੰ ਦੇਖੋ, ਨਮਕੀਨ ਵਾਲਾ ਪੈਕਟ ਜਿਹਾ ਮਿਲਿਆ, ਸ਼ੱਕ ਪਿਆ, ਇਹ ਉਹ ਚੜ੍ਹਾਤੀ ਤਾਹਾਂ ਨੂੰ ਬੋਤਲ ਵੀ ਇਹ ਇੱਥੇ ਕੀ ਕਰਦਾ। ਆ ਕੇ ਦੇਖਿਆ ਤਾਂ ਉਹ ਦੇਖੋ ਆਪਦਾ ਕੰਮ ਲੱਗਿਆ ਪਿਆ।